ਹਰਨਾਮ ਸਿੰਘ ਧੁੰਮਾ ਪ੍ਰਯਾਗਰਾਜ ਜਾਵੇ, ਹਰਨਾਮ ਸਿੰਘ ਧੁੰਮਾ ਕੁੰਭ ਤੇ ਜਾਵੇ, ਉਹ ਕਦੋਂ ਬੰਦਾ ਹੀ ਉਹਨਾਂ ਦਾ ਹੈ, ਉਹਨਾਂ ਨੇ ਭਾਇਆ ਹੈ, ਉਹਨਾਂ ਨੇ ਲਿਆਂਦਾ ਹੈ, ਜੋ ਮਰਜ਼ੀ ਕਹਾਉਣ।
ਹੂੰ
ਤੇ ਤੁਹਾਨੂੰ ਮੁਬਾਰਕ ਹੈ, ਕੁੰਭ ਤੇ ਇਸ਼ਨਾਨ ਕਰੋ, ਕੁਛ ਮਰਜ਼ੀ ਕਰੋ, ਹਿੰਦੂ ਧਰਮ ਦੇ ਆਪਣੀਆਂ ਰੀਤਾਂ ਨੇ, ਅਸੀਂ ਉਹਨਾਂ ਦੇ ਬਿਲਕੁਲ ਖੰਡਨ ਨਹੀਂ ਕਰਦੇ।
ਜੀ
ਉਹਨਾਂ ਦੇ ਆਰ ਐਸ ਐਸ ਦੇ ਮੁਖੀ ਨੇ ਦੋ ਹਜ਼ਾਰ ਚਾਰ 'ਚ ਉਦੋਂ ਬਿਆਨ ਦਿੱਤਾ ਸੀਗਾ, ਜੇ ਨਾਨਕਸ਼ਾਹੀ ਕੈਲੰਡਰ ਲਾਗੂ ਹੁੰਦਾ ਦੋ ਹਜ਼ਾਰ ਕਿੰਨੇ, ਉਹ ਦਿੱਤਾ ਸੀ ਬਿਆਨ ਵੀ ਖੂਨ ਦੀਆਂ ਨਦੀਆਂ ਵਗ ਜਾਣਗੀਆਂ।
ਜੀ।
ਜਿਹੜੀ ਪਾਰਟੀ ਦਾ ਬੈਠਾ ਆ ਉੱਥੇ, ਉਹ ਜਿਨ੍ਹਾਂ ਨੇ ਭਾਇਆ ਉੱਥੇ ਆਪਣੇ ਮਹਿਤੇ ਚੌਂਕ, ਉਹਨੂੰ ਕਿੱਥੇ ਵੀ ਲਿਜਾਣਗੇ ਉੱਥੇ ਹੀ ਜਾਵੇਗਾ ਉਹ।
ਹੂੰ
ਅੱਜ ਖਬਰ ਚੱਲਦੀ ਵੀ ਇੱਕ ਨਾਨਕਸਰ ਬਲਿੰਦਰ ਸਿੰਘ ਬਾਬੇ ਨੇ ਕੋਈ ਆਪਣੇ ਤਰਸੇਮ ਸਿੰਘ ਨਾਂ ਦਾ ਆਪਦਾ ਪਾਸਪੋਰਟ ਲੈ ਕੇ ਉਹਨੂੰ ਬਾਹਰ ਭੇਜਿਆ, ਉਹ ਕੈਨੇਡਾ 'ਚ ਬੰਦਾ ਵਸ ਰਿਹਾ, ਪਾਸਪੋਰਟ ਉੱਥੋਂ ਕੋਈ ਰਾਗੀ ਦਾ ਹੈ।
ਹੂੰ ਹੂੰ ਜੀ।
ਤੇ ਇੱਕ ਦੋ ਸਾਰੇ ਬਾਬੇ ਵੀ ਗਲਤ ਕੰਮਾਂ ਤੇ ਹੋਏ ਹੋਏ ਨੇ।
ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ ਹੈ। ਮੈਂ ਪਹੁੰਚਿਆ ਲਖਵੀਰ ਸਿੰਘ ਮਹਾਲਮ ਦੇ ਕੋਲ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਸਾਹਿਬ ਹੈਗੇ ਨੇ। ਸੋ ਪਿਛਲੇ ਸਮੇਂ ਦੇ ਵਿੱਚ ਸੁਰਖੀਆਂ ਦੇ ਵਿੱਚ ਮਸਲਾ ਚੱਲਦਾ ਹੈ ਬਾਬਾ ਹਰਨਾਮ ਸਿੰਘ ਧੁੰਮਾ ਦਾ, ਜਿਹੜੇ ਕਿ ਮਹਾਕੁੰਭ ਮੇਲੇ ਤੇ ਪਹੁੰਚਦੇ ਨੇ। ਕੌਮ ਦੇ ਵਿੱਚ ਇੱਕ ਬੜੀ ਵੱ- ਵੱਡੀ ਦੁਬਿਧਾ ਪੈਂਦੀ ਹੈ, ਕੌਮ ਦੇ ਵਿੱਚ ਇੱਕ ਵੱਡਾ ਬਵਾਲ ਉੱਠਦਾ ਹੈ। ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਪ੍ਰਧਾਨ ਲਖਵੀਰ ਸਿੰਘ ਮਹਾਲਮ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਿਸ਼ਾਨ ਸਿੰਘ ਜੀ,
ਮਹਾਲਮ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਆਪ ਜੀ ਚੈਨਲ ਦਾ, ਆਪਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਜੀ ਕਿ ਨਾ ਸਾਨੂੰ ਇੱਥੇ ਮੌਕਾ ਦਿੱਤਾ ਚੈਨਲ ਤੇ ਬੋਲਣ ਦਾ।
ਜੀ। ਸੋ ਮਹਾਲਮ ਸਾਹਿਬ, ਮਸਲਾ ਜਿਸ ਤਰ੍ਹਾਂ ਸੁਰਖੀਆਂ ਦੇ ਵਿੱਚ ਹੈ ਹਰਨਾਮ ਸਿੰਘ ਧੁੰਮਾ ਦਾ, ਜਿਹੜੇ ਦਮਦਮੀ ਟਕਸਾਲ ਦੇ ਮੁਖੀ ਹੈਗੇ ਨੇ, ਮਹਾਕੁੰਭ ਤੇ ਜਾਂਦੇ ਨੇ ਪ੍ਰਯਾਗਰਾਜ, ਕੌਮ ਦੇ ਵਿੱਚ ਇੱਕ ਵੱਡਾ ਵਿਰੋਧ ਹੈ, ਕੌਮ ਦੇ ਵਿੱਚ ਇੱਕ ਵੱਡਾ ਬਵਾਲ ਉੱਠਿਆ ਹੈ। ਕਾਰਨ ਕੀ ਹੈ ਕਿ ਉਹਨਾਂ ਦਾ ਕੁੰਭ ਦੇ ਮੇਲੇ ਤੇ ਜਾਣਾ ਕੀ ਇੰਨਾ ਜ਼ਰੂਰੀ ਸੀ ਕਿ ਉਹਨਾਂ ਨੂੰ ਉੱਥੇ ਜਾਣਾ ਜ- ਸਹੀ ਸੀਗਾ?
ਵੇਖੋ, ਗੱਲ ਨਿਸ਼ਾਨ ਸਿੰਘ ਇਹ ਹੈਗੀ ਹੈ ਵੀ ਹਰਨਾਮ ਸਿੰਘ ਧੁੰਮੇ ਬਾਰੇ ਕੀ ਗੱਲ ਮੈਂ ਕੀ ਕਵਾਂ ਜਿਨ੍ਹਾਂ ਅੱਜ ਤੱਕ ਸਿੱਖ ਰਹਿਤ ਮਰਯਾਦਾ ਨੂੰ ਮੰਨਿਆ ਨੀਗਾ, ਜਿਨ੍ਹਾਂ ਨੇ ਸ੍ਰੀ darbar sahib ਤੇ ਲੱਡੂ ਵੰਡਣ ਵਾਲੀ ਪਾਰਟੀ ਨੇ ਅਟੈਕ ਹੋਇਆ ਸ੍ਰੀ darbar sahib ਤੇ, ਉਹਨਾਂ ਲੱਡੂ ਵੰਡੇ ਤੇ ਉਹਨਾਂ ਬੜਾ ਕੁਝ ਬੋਲਿਆ ਆਪਣਾ ਦੂਜਾ ਬੀਜੇਪੀ ਨੇ ਤੇ ਹਰਨਾਮ ਸਿੰਘ ਧੁੰਮਾ ਉਹ ਪਾਰਟੀ ਨੂੰ ਸਮਰਥਨ ਦਿੰਦਾ ਵਾ ਵੋਟਾਂ ਵਿੱਚ ਜਾ ਕੇ, ਉਹਦੇ ਸਿੱਖ ਕੌਮ ਕਿਸ ਚੀਜ਼ ਦੀ ਉਮੀਦ ਰੱਖ ਸਕਦੀ ਏ?
ਜੀ। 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 ਜੀ ਜੀ। ਹੂੰ
ਉਹ ਜਿਨ੍ਹਾਂ ਨੇ ਭਾਇਆ ਉੱਥੇ, ਜਿਹੜੀ ਪਾਰਟੀ ਦਾ ਬੈਠਾ ਆ ਉੱਥੇ ਆਪਣੇ ਮਹਿਤੇ ਚੌਂਕ, ਉਹ ਉਹਨੂੰ ਕਿੱਥੇ ਵੀ ਲਿਜਾਣਗੇ ਉੱਥੇ ਹੀ ਜਾਵੇਗਾ ਉਹ।
ਹੂੰ
ਸਿੱਖ ਕੌਮ ਨੂੰ ਆਵਾਜ਼ ਨਹੀਂ ਪੈਣਾ। ਸਿੱਖਾਂ ਦੇ ਵਿੱਚ ਨਾ ਤਾਂ ਕੁੰਭ ਹੈ, ਨਾ ਕੋਈ ਸਿੱਖ ਦੇ ਜੀਵਨ ਦੇ ਵਿੱਚ ਸਿਰਫ ਸਿਮਰਨ, ਨਾਮ, ਅਰਦਾਸ।
ਜੀ।
ਸਿੱਖ ਨੂੰ ਤੀਰਥਾਂ ਦਾ ਗੁਰੂ ਸਾਹਿਬ ਨੇ ਬਿਲਕੁਲ ਸਾਡੇ ਭਗਤਾਂ ਨੇ ਸਾਰਿਆਂ ਨੇ ਖੰਡਨ ਕੀਤਾ ਹੈ।
ਹੂੰ
ਨਾਮ ਤਲੇ ਤੀਰਥੀ ਮਨ ਕੋਟੇ ਤਨ ਚੋਰ, ਉਹ ਗੁਰਬਾਣੀ ਸਾਰੇ ਫੈਸਲੇ ਦੇਤੇ ਨੇ।
ਜੀ ਜੀ।
ਹੋਰ ਵੀ ਇਹੋ ਜਿਹਾ ਸਭ ਤੋਂ ਉੱਪਰ ਪ੍ਰਭ ਕਾ ਸਿਮਰਨ।
ਹੂੰ
ਗੁਰੂ ਸਾਹਿਬ ਨੇ ਸਾਰੀ ਮਨੁੱਖਤਾ ਨੂੰ ਸਾਰੇ ਤੀਰਥਾਂ ਤੇ ਜਾ ਕੇ ਗੁਰੂ ਨਾਨਕ ਸਾਹਿਬ ਨੇ ਉਸ ਚੀਜ਼ ਨੂੰ ਉਹਨਾਂ ਨੂੰ ਉਸ ਚੀਜ਼ ਚੋਂ ਕੱਢ ਕੇ ਤੇ ਪਰਮਾਤਮਾ ਨਾਲ ਜੋੜਿਆ। ਤੇ ਅੱਜ ਕਿਹੜਾ ਇੱਕ ਦਮਦਮੀ ਟਕਸਾਲ ਦਾ ਮੁਖੀ ਕਹਾਉਂਦਾ, ਆਪਦੇ ਡੇਢ ਸੌ ਸੰਤ ਦਾ ਪ੍ਰਧਾਨ ਵੀ ਕਹਾਉਂਦਾ ਹੈ, ਉਹਦੇ ਥੱਲੇ ਡੇਢ ਸੌ ਸੰਤ ਵੀ ਕੰਮ ਕਰਦਾ ਹੈ।
ਜੀ ਜੀ।
ਤੇ ਉਹ ਜਾ ਕੇ ਉੱਥੇ ਪ੍ਰਯਾਗਰਾਜ ਜਾ ਕੇ ਇਸ਼ਨਾਨ ਕਰ ਰਿਹਾ ਗੰਗਾ 'ਚ, ਤੇ ਕੌਮ ਉਹਦੇ ਕਾਹਦੀ ਆਸ ਰੱਖ ਸਕਦੀ?
ਹੂੰ
ਕਿਹੜਾ ਸੰਤ ਜਰਨੈਲ ਸਿੰਘ ਦੀ ਗੱਦੀ ਦਾ ਵਾਰਸ ਬਣਿਆ ਏ?
ਹੂੰ
ਜਿਹੜਾ ਸੰਤ ਜਰਨੈਲ ਸਿੰਘ ਦੇ ਸ਼ਹੀਦ ਕਰਾਉਣ ਵਾਲੀਆਂ ਸਾਰੀਆਂ ਸ- ਇਹੋ ਹੀ ਜਥੇਬੰਦੀਆਂ ਸੰਸਥਾ ਸੀ ਕਿਹੜੀਆਂ, ਉਹਨਾਂ ਨਾਲ ਦੀ ਇੱਕ ਮੁੱਕ ਯਾਰੀ ਆ।
ਜੀ,
ਤੇ ਸੰਤ ਜਰਨੈਲ ਸਿੰਘ ਨੂੰ ਦਿੱਲੀ ਨੇ ਬੜੀਆਂ ਆਫਰਾਂ ਦਿੱਤੀਆਂ ਸੀ।
ਹੂੰ ਜੀ ਜੀ
ਸੰਤ ਜਰਨੈਲ ਸਿੰਘ ਨੂੰ ਮੁੱਖ ਮੰਤਰੀ ਦੀ ਆਫਰ ਵੀ ਆਈ, ਅਮਰੀਕਾ ਦੇ ਵਿੱਚ ਬੜੇ ਅਰਬਾਂ ਡਾਲਰ ਦੀ ਵੀ ਆਫਰ ਆਈ, ਹੋਰ ਬੜੀਆਂ ਆਫਰਾਂ ਆਈਆਂ ਸਰਕਾਰ ਵੱਲੋਂ।
ਹਾਂਜੀ,
ਬੜੇ ਬੜੇ ਵੱਡੇ ਵਕੀਲ ਸਰਕਾਰ ਨੇ ਬੜੇ ਬੜੇ ਵੱਡੇ ਬੁੱਧੀਜੀਵੀ ਭੇਜੇ ਤੇ ਸੰਤ ਉਹ ਚੀਜ਼ ਦਾ ਹਾਜ਼ਰ ਜਵਾਬ ਦਿੰਦੇ ਸੀ।
ਜੀ, ਹੂੰ
ਤੇ ਅਖੀਰ ਦੀ ਜਦੋਂ ਸਰਕਾਰ ਦੀਆਂ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ, ਸਾਡੇ ਪੰਜਾਬ ਦੇ ਗਦਾਰਾਂ ਨੇ, ਸਾਡੇ ਪੰਜਾਬ ਦੇ ਗਦਾਰਾਂ ਲੀਡਰਾਂ ਨੇ, ਕਿਹਨਾਂ ਦੇ ਪੱਗਾਂ ਦੇ ਵਿੱਚ ਸਿਰ ਫਸਾਏ ਸੀ, ਉਹਨਾਂ ਦਿੱਲੀ ਨੂੰ ਚਿੱਠੀਆਂ ਲਿਖਦੇ ਰਹੇ ਵੀ ਇਹ ਜੇ ਇਹਨੂੰ ਸੰਤਾਂ ਨੂੰ ਨਾ ਕੀਤਾ, ਉਹਨਾਂ ਚਿੱਠੀਆਂ ਸਾਰੀਆਂ ਜੱਗ ਜ਼ਾਹਰ ਹੋ ਚੁੱਕੀਆਂ ਨੇ।
ਜੀ, ਹੂੰ ਜੀ
ਪਹਿਲੋਂ ਜਦੋਂ ਸ਼ੇਰੇ ਪੰਜਾਬ ਦਾ ਰਾਜ ਗਿਆ, ਉਦੋਂ ਵੀ ਗਦਾਰਾਂ ਨੇ ਅੰਗਰੇਜ਼ਾਂ ਨੂੰ ਚਿੱਠੀਆਂ ਲਿਖੀਆਂ ਵੀ ਤੁਸੀਂ ਕਬਜ਼ਾ ਕਰ ਲਓ, ਅਸੀਂ ਤੁਹਾਡੇ ਨਾਲ ਆ।
ਜੀ
ਉਹ ਕੱਲ੍ਹ ਹੀ, ਅੱਜ ਹੀ ਹੱਲੇ ਸ਼ਾਮ ਸਿੰਘ ਅਟਾਰੀ ਦਾ ਸ਼ਹੀਦੀ ਦਿਹਾੜਾ ਫਿਰੋਜ਼ਪੁਰ ਜ਼ਿਲ੍ਹੇ ਬੜੇ ਵੱਡੇ ਲੈਵਲ ਤੇ ਮਨਾਇਆ ਜਾ ਰਿਹਾ ਹੈ, ਜਿਹਨੂੰ ਉਸ ਟਾਈਮ ਦੇ ਗਦਾਰਾਂ ਨੇ ਸ਼ਹੀਦ ਕਰਾਇਆ।
ਜੀ, ਹੂੰ
ਕਿਸੇ ਅਸਲਾ ਭੇਜਣਾ ਸੀ, ਉੱਥੇ ਸਰੋਂ ਭੇਜਤੀ ਤੇ ਸ਼ਾਮ ਸਿੰਘ ਅਟਾਰੀ ਨੇ ਕਿਰਪਾਨ ਦੇ ਜੋ ਅਗਲੇ ਪਰ ਤੋਪਾਂ ਚੱਲ, ਸ਼ਾਮ ਸਿੰਘ ਅਟਾਰੀ ਨੇ ਕਿਰਪਾਨ ਨਾਲ ਮੁਕਾਬਲਾ ਉਹਨਾਂ ਦੇ ਅੰਗਰੇਜ਼ਾਂ ਨਾਲ ਕੀਤਾ ਤੇ ਚਾਰ ਹਜ਼ਾਰ ਅੰਗਰੇਜ਼ ਕਿਰਪਾਨਾਂ ਨੇ ਵੱਢਤਾ।
ਹੂੰ ਜੀ।
ਤੇ ਇੱਥੇ ਗੱਲ ਕਿਹੜੀ ਤੁਸੀਂ ਕਰ ਰਹੇ ਹੋ ਹਰਨਾਮ ਸਿੰਘ ਧੁੰਮੇ ਦੀ? ਹਰਨਾਮ ਸਿੰਘ ਧੁੰਮਾ ਜਿਨ੍ਹਾਂ ਨੇ ਲਿਆ ਕੇ ਇੱਥੇ ਬਿਠਾਇਆ ਹੋਇਆ ਹੈ ਉੱਥੇ darbar sahib ਤੋਂ, ਕੋਈ ਸਿੱਖ ਕੌਮ ਨੇ ਨਹੀਂ ਪਾਇਆ, ਉਹਨਾਂ ਨੇ ਪਾਇਆ ਹੈ।
ਹੂੰ ਨਹੀਂ, ਕੌਣ ਲੋਕ ਸੀ ਬਿਠਾਉਣ ਵਾਲੇ ਦਮਦਮੀ ਟਕਸਾਲ ਦੇ ਮੁਖੀ ਦੀ ਅਹੁਦੇ ਤੇ?
ਉਹ ਇੱਕ ਤਾਂ ਮੈਂ ਕਹਾਂਗਾ ਸਰਕਾਰ, ਸਰਕਾਰ ਦਾ ਰੋਲ ਹੈ ਮੇਨ, ਏਜੰਸੀਆਂ ਦਾ ਰੋਲ ਮੇਨ ਆ।
ਹੂੰ ਜੀ,
ਦੂਜੇ ਨੰਬਰ ਤੇ ਕਿਹੜੇ ਆ? ਨਾਗਪੁਰ ਵਾਲੀ ਆਰ ਐਸ ਐਸ, ਉਹਨਾਂ ਦਾ ਉਹਨਾਂ ਦਾ ਉਹਨਾਂ ਦੇ ਉਸ ਟਾਈਮ ਤੇ ਕਦੋਂ ਉਹਨਾਂ ਚੁਰਾਸੀ ਵੇਖੀ ਵੀ ਚੁਰਾਸੀ ਦੇ ਵੀ ਇਹ ਤਾਂ ਖਾਦ ਚ ਵੱਧ ਕੇ ਉਹਨਾਂ ਫਿਰ ਇਸ ਤਰੀਕੇ ਨੂੰ ਮੋੜਿਆ।
ਹੂੰ
ਉਦੋਂ ਹੀ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਨਾਨਕਸ਼ਾਹੀ ਕੈਲੰਡਰ ਨੇ ਰੱਦ ਕਰਾਇਆ, ਸਾਡਾ ਵੱਖਰਾ ਕੈਲੰਡਰ ਉਹ ਵੀ ਉਹਨਾਂ ਰੱਦ ਕਰਾਇਆ ਨਾਗਪੁਰ ਵਾਲਿਆਂ ਨੇ ਕਹਿ ਕੇ ਅਸੀਂ ਤੁਹਾਡੇ ਤੁਹਾਨੂੰ ਮੁਬਾਰਕ ਹੈ, ਕੁੰਭ ਤੇ ਇਸ਼ਨਾਨ ਕਰੋ, ਕੁਛ ਮਰਜ਼ੀ ਕਰੋ, ਹਿੰਦੂ ਧਰਮ ਦੇ ਆਪਣੀਆਂ ਰੀਤਾਂ ਨੇ, ਅਸੀਂ ਉਹਨਾਂ ਦੇ ਬਿਲਕੁਲ ਖੰਡਨ ਨਹੀਂ ਕਰਦੇ, ਅਸੀਂ ਉਹਨਾਂ ਦੇ ਬਿਲਕੁਲ ਚੈਲੰਜ ਨਹੀਂ ਕਰਦੇ ਵੀ ਉਹ ਜੋ ਪ- ਪ੍ਰਯਾਗਰਾਜ ਕੁੰਭ ਤੇ ਨਹਾਉਣ, ਜੋ ਮਰਜ਼ੀ ਕਰਨ, ਗਊ ਦਾਨ ਕਰਨ, ਕੁਛ ਮਰਜ਼ੀ ਕਰਨ, ਉਹਨਾਂ ਦੇ ਧਰਮ ਦੀਆਂ ਉਹਨਾਂ ਦੀਆਂ ਮਰਜ਼ਾਦਾ ਨਾਲ ਉਹਨਾਂ ਨੂੰ ਮੁਬਾਰਕ, ਅਸੀਂ ਉਹਨਾਂ ਦੇ ਕੋਈ ਟੀਕਾ ਟਿੱਪਣੀ ਨਹੀਂ ਕਰਦੇ।
ਜੀ ਜੀ, ਹੂੰ ਹੂੰ
ਦੂਸਰੀ ਗੱਲ ਹੈਗੀ ਕਿਹੜੀ ਵੀ ਸਾਡੇ ਧਰਮ ਤੇ ਸਾਡੀ ਮਰਜ਼ਾਦਾ ਤੇ ਕੋਈ ਆਣ ਕੇ ਕਹੇ ਵੀ ਨਾਨਕਸ਼ਾਹੀ ਕੈਲੰਡਰ ਜੇ ਲਾਗੂ ਹੋ ਜਾਏਗਾ ਤੇ ਦਰਸ਼ਨ ਵਕਤ ਇੱਥੇ ਖੂਨ ਦੀਆਂ ਨਦੀਆਂ ਵਗ ਜਾਣਗੀਆਂ।
ਹੂੰ
ਉਹਨਾਂ ਦੇ ਆਰ ਐਸ ਐਸ ਦੇ ਮੁਖੀ ਨੇ ਦੋ ਹਜ਼ਾਰ ਚਾਰ ਚ ਉਦੋਂ ਬਿਆਨ ਦਿੱਤਾ ਸੀਗਾ, ਜੇ ਨਾਨਕਸ਼ਾਹੀ ਕੈਲੰਡਰ ਲਾਗੂ ਹੁੰਦਾ ਦੋ ਹਜ਼ਾਰ ਕਿੰਨੇ ਉਹ ਦਿੱਤਾ ਸੀ ਬਿਆਨ ਵੀ ਜੇ ਖੂਨ ਦੀਆਂ ਨਦੀਆਂ ਵਗ ਜਾਣਗੀਆਂ।
ਜੀ।
ਵੀ ਜਿਹੜਾ ਸਾਡਾ ਇੱਕ ਕੈਲੰਡਰ ਆ, ਉਹ ਧਰਮ ਦਾ ਵੱਖਰਾ ਕੈਲੰਡਰ ਬਣਾਉਣ ਤੇ ਕਿਹਨਾਂ ਨੂੰ ਇੰਨਾ ਦੁੱਖ ਏ, ਤੇ ਉਹ ਸਾਡੇ ਇਹੋ ਜਿਹੇ ਹਰਨਾਮ ਸਿੰਘ ਵਰਗਾ, ਧੁੰਮੇ ਵਰਗਾ ਕਿਹੜੀ ਟਕਸਾਲ ਤੋਂ ਦੁਨੀਆ ਕੰਬਦੀ ਸੀ, ਜਿਹੜੀ ਸ਼੍ਰੋਮਣੀ ਕਮੇਟੀ ਤੋਂ ਪ੍ਰਧਾਨ ਬਿਆਨ ਦਿੰਦਾ ਸੀ ਸਰਕਾਰਾਂ ਹਿੱਲ ਜਾਂਦੀਆਂ ਸੀ।
ਜੀ।
ਉਹ ਸ਼੍ਰੋਮਣੀ ਕਮੇਟੀ ਵੀ ਉਹਨਾਂ ਬਾਦਲਾਂ ਨਾਲ ਕਬਜ਼ਾ ਸਹਿਮਤੀ ਕਰਕੇ ਬੀਜੇਪੀ ਨੇ, ਤੁਹਾਨੂੰ ਪਤਾ ਹੈ ਬੜਾ ਲੰਮਾ ਸਮਾਂ ਬੀਜੇਪੀ ਦਾ ਤੇ ਅਕਾਲੀ ਦਲ ਦਾ ਸਮਝੌਤਾ ਰਿਹਾ ਹੈ, ਉਹਨਾਂ ਨੇ ਸ਼੍ਰੋਮਣੀ ਕਮੇਟੀ ਵੀ ਆਪਦੇ ਬੰਦੇ ਵਾੜੇ ਕਿਵੇਂ ਤੇ ਹ- ਇਹ ਟਕਸਾਲਾਂ ਨੇ ਜਾਂ ਹੋਰ ਡੇਰੇ ਨੇ, ਉਹਨਾਂ ਵਿੱਚ ਉਹਨਾਂ ਆਪਦੇ ਬੰਦੇ ਪਾ ਕੇ ਤੇ ਪੰਜਾਬ ਨੂੰ ਕਿਹੜਾ ਲੋਕਾਂ ਨੂੰ ਸਿੱਖੀ ਦਾ ਧੁਰਾ ਸੀਗਾ, ਉਹਨਾਂ ਨੂੰ ਤੋੜਨਾ ਚਾਹੁੰਦੇ ਆ।
ਹੂੰ ਹੂੰ ਜੀ।
ਫਿਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਦੱਸ ਦੇਣਾ ਚਾਹੁੰਦਾ ਉਹਨਾਂ ਵੀਰਾਂ ਨੂੰ, ਏਜੰਸੀਆਂ ਨੂੰ ਜਾਂ ਕਿਹੜੇ ਸਿੱਖ ਕੌਮ ਨਾਲ ਦੇਖਣਾ ਨਹੀਂ ਚਾਹੁੰਦੇ, ਉਹ ਜੋ ਮਰਜ਼ੀ ਜ਼ੋਰ ਲਾ ਲੈਣ, ਹਰਨਾਮ ਸਿੰਘ ਧੁੰਮੇ ਨੂੰ ਜੇ ਹੋਰ ਵੀ ਇਸ਼ਨਾਨ ਕਿੱਥੇ ਕਰ ਗੰਗਾ ਵੀ ਕਰਾ ਲੈਣ ਜਾ ਕੇ, ਤੇ ਉਹਨੂੰ ਉੱਥੇ ਪ੍ਰਾਗਨਾਥ ਵੀ ਕਰਾ ਲੈਣ, ਉਹ ਬਦਰੀਨਾਥ ਵੀ ਲੈ ਜਾਣ, ਹੋਰ ਵੀ ਤੀਰਥਾਂ ਤੇ ਲੈ ਜਾਵੇ।
ਹੂੰ ਹੂੰ
ਕਿਹੜੇ ਗੁਰੂ ਨਾਨਕ ਦਾ ਬੂਟਾ ਲਾਇਆ ਹੋਇਆ ਨਾ ਕਲਗੀਧਰ ਪਾਤਸ਼ਾਹ ਨੇ ਪੁੱਤਰਾਂ ਦਾ ਖੂਨ ਪਾ ਕੇ ਜਿਹੜਾ ਸਾਡਾ ਖਾਲਸਾ ਪੰਥ ਸਿਰਜਿਆ, ਇਹਦੇ ਤੇ ਉਹਨਾਂ ਦਾ ਕੋਈ ਅਸਰ ਨਹੀਂ ਹੋਣਾ।
ਹੂੰ
ਉਹ ਐਵੇਂ ਫਾਲਤੂ ਹੀ ਆਪਣਾ ਕਿਹੜਾ ਟਾਈਮ ਬਰਬਾਦ ਕਰ ਰਹੇ ਨੇ ਤੇ ਆਪਣਾ ਫਾਲਤੂ ਹੀ ਐਵੇਂ ਉਹ ਵੇਸਟ ਕਰ ਰਹੇ ਨੇ।
ਜੀ।
ਇੱਥੇ ਨਾਦਰ ਸ਼ਾਹ ਨੇ ਵੀ ਆਇਆ, ਸਿੱਖਾਂ ਨੂੰ ਖਤਮ ਕਰਨ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਔਰੰਗਜ਼ੇਬ ਨੇ ਵੀ ਕੀਤੀਆਂ, ਅਬਦਾਲੀ ਨੇ ਵੀ ਕੀਤੀਆਂ, ਅੰਗਰੇਜ਼ਾਂ ਨੇ ਵੀ harmandar ਸਾਹਿਬ ਦੇ ਵਿੱਚ ਕਿਸੇ ਟਾਈਮ ਮੂਰਤੀਆਂ ਲਵਾਤੀਆਂ ਸੀ ਲਿਆ ਕੇ, ਉਹਨਾਂ ਵੀ ਸਾਡੇ ਧਰਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਹੂੰ ਜੀ।
ਪਰ ਇਹ ਧਰਮ ਚੜ੍ਹਦੀ ਕਲਾ 'ਚ ਦੁਨੀਆ ਦੇ ਵਿੱਚ, ਵਿਸ਼ਵ ਦੇ ਵਿੱਚ ਖਾਲਸਾ ਤਾਂ ਜਿਹੜਾ ਨਿਆਰਾ ਹੈ। ਇਹਨਾਂ ਦੀ ਤਾਰੀਫ ਸਾਰੇ ਬਾਹਰ ਦੇ ਕਿਹੜੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਉਹ ਵੀ ਕਰਦੇ ਨੇ, ਪਰ ਇਹਨਾਂ ਦੇ ਇੱਥੋਂ ਦੇ ਕਿਹੜੇ ਬੰਦੇ ਇਹਨਾਂ ਨੂੰ ਚੰਗੀ ਨਹੀਂ ਲੱਗਦੀ।
ਹੂੰ ਹੂੰ
ਹੁਣ ਟ੍ਰੇਨ ਦਾ ਉੱਥੇ ਪਿਛਲੇ ਦਿਨ ਇੱਕ ਨਾ ਖਬਰ ਚਲਾਈ ਵੀ ਉੱਥੇ ਅਮਰੀਕਾ ਦੇ ਵਿੱਚ ਤਲਾਸ਼ੀ ਹੋ ਰਹੀ ਹੈ, ਗੁਰਦੁਆਰੇ 'ਚ ਅੱਤਵਾਦੀ ਰੁਕੇ ਹੋਏ ਨੇ।
ਜੀ।
ਉਦੋਂ ਟਰੰਪ ਨੇ ਬਿਆਨ ਦਿੱਤਾ ਵੀ ਕੋਈ ਵੀ ਕਿਸੇ ਗੁਰੂ ਘਰ 'ਚ, ਕਿਸੇ ਚਰਚ ਨਾ ਜਾਵੇ ਕਿੰਨਾ ਚਿਰ ਕੋਰਟ ਦੇ ਆਰਡਰ ਨਾ ਲਵੇ। ਤੇ ਸਾਡੇ ਪੰਜਾਬ 'ਚ ਕੋਈ ਕੋਰਟ ਦੇ ਆਰਡਰ ਰਾਤ ਦੇ ਬਾਰਾਂ ਵਜੇ ਗੁਰਦੁਆਰਾ ਚੁੱਕ ਲੈਂਦੇ, ਸਾਨੂੰ ਘਰਾਂ ਚੁੱਕਿਆ ਜਾਂਦਾ।
ਹੂੰ ਹੂੰ
ਇੱਥੇ ਗੱਲ ਨਿਸ਼ਾਨ ਸਿੰਘ ਇਹ ਹੈਗੀ ਵੀ ਇੱਥੋਂ ਦਾ ਕਿਹੜਾ ਮੀਡੀਆ ਹੈ ਉਹ ਤਾਂ ਖਬਰ ਚਲਾਉਂਦਾ ਨਹੀਂਗਾ, ਤੇ ਜਿਹੜੀ ਸਿੱਖਾਂ ਦੇ ਵਿਰੁੱਧ ਖਬਰ ਹੁੰਦੀ ਹੈ, ਇੱਥੋਂ ਦੇ ਘੱਟ ਗਿਣਤੀਆਂ ਦੇ ਖਿਲਾਫ ਖਬਰ, ਉਹ ਮੀਡੀਆ ਇੱਥੋਂ ਬੜੀ ਛੇਤੀ ਚਲਾਉਂਦਾ।
ਹੂੰ ਚਲੋ ਪ੍ਰਧਾਨ ਸਾਹਿਬ, ਅਗਲਾ ਸਵਾਲ ਹੈ ਵੀ ਜਿਸ ਤਰ੍ਹਾਂ ਪ੍ਰਯਾਗਰਾਜ ਬਾਬਾ ਹਰਨਾਮ ਸਿੰਘ ਧੁੰਮਾ ਮਹਾਕੁੰਭ ਦੇ ਮੇਲੇ ਤੇ ਗਏ ਸੀਗੇ, ਅੱਜ ਤੁਸੀਂ ਵਿਰੋਧ ਕਰਦੇ ਹੋ, ਲੇਕਿਨ ਮਹਾਕੁੰਭ ਤੇ ਤਾਂ ਪਹਿਲਾਂ ਵੀ ਜਾਂਦੇ ਸੀ ਕੁੰਭ ਤੇ ਇਸ਼ਨਾਨ ਕਰਨ।
ਵੇਖੋ, ਕੋਈ ਜਾਂਦਾ ਹੋਵੇ, ਮੈਂ ਨਹੀਂ ਕਹਿੰਦਾ ਕਹਿਣ, ਪਰ ਸਾਡੀ ਸਿੱਖ ਰਹਿਤ ਮਰਯਾਦਾ, ਸਾਡੀ ਗੁਰਬਾਣੀ ਇਸ ਚੀਜ਼ ਨੂੰ ਬਿਲਕੁਲ ਖੰਡਨ ਕਰ ਚੁੱਕੀ ਹੈ।
ਨਹੀਂ, ਸਿਧਾਂਤ ਮਰਿਆਦਾ ਗੁਰੂ ਨਾਨਕ ਦਾ ਦਿੱਤਾ ਉਹ ਕੀ ਹੈਗਾ?
ਹੈਂ ਗੁਰੂ ਨਾਨਕ ਕਿਸੇ ਸਿੱਖ ਨੇ ਸਭ ਕੋ ਉੱਪਰ ਪ੍ਰਭ ਕਾ ਸਿਮਰਨ ਪ੍ਰਮਾਤਮਾ ਦਾ ਨਾਮ ਹੀ ਹੈ, ਨਿਤਨੇਮ ਕਰਨਾ, ਬਾਣੀ ਪੜ੍ਹਨੀ, ਅੱਠ ਸਰ ਤਿੰਨ ਸਗਲ ਪੁੰਨ ਜੀ ਦਇਆ ਪ੍ਰਵਾਨ।
ਹੂੰ ਜੀ।
ਜਿੰਨੇ ਮਰਜ਼ੀ ਤੀਰਥ ਨਾਲ ਤੇ ਇੱਕ ਜੀ ਤੇ ਦਇਆ ਕਰਦੇ ਉਹ ਪ੍ਰਵਾਨ ਹੋ ਜੂਗੀ।
ਜੀ।
ਸਾਡੇ ਗੁਰੂ ਸਾਹਿਬ ਨੇ ਤੀਰਥਾਂ ਦਾ, ਇਹਨਾਂ ਚੀਜ਼ਾਂ ਦਾ, ਕਰਮਕਾਂਡਾਂ ਦਾ ਗੁਰੂ ਨਾਨਕ ਸਾਹਿਬ ਨੇ, ਦਸ ਗੁਰੂਆਂ ਨੇ ਖੰਡਨ ਕੀਤਾ।
ਜੀ। ਜੀ।
ਬੁੱਤ ਪੂਜਾ ਤੋਂ ਕੱਢ ਕੇ ਸਿੱਧਾ ਸ਼ਬਦ ਨਾਲ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਨਾਲ, ਇੱਕ ਓੰਕਾਰ ਨਾਲ, ਵਾਹਿਗੁਰੂ ਨਾਲ ਜੋੜਿਆ ਸਾਨੂੰ।
ਜੀ।
ਅਸੀਂ ਕਿਸੇ ਪ੍ਰਾਗਨਾਥ ਦੇ, ਕਿਸੇ ਮੰਦਰ ਦੇ, ਕਿਸੇ ਦੇਵੀ ਦੇ, ਕਿਸੇ ਦੇ ਪੁਜਾਰੀ ਨਹੀਂ, ਅਸੀਂ ਸਿਰਫ ਸ਼ਬਦ ਦੇ ਪੁਜਾਰੀ ਹਾਂ, ਇੱਕ ਓੰਕਾਰ ਦੇ ਅਸੀਂ ਕੋ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰੀ ਗੁਰਬਾਣੀ ਗੁਰੂ ਸਾਹਿਬ ਨੇ ਸਾਨੂੰ ਲਿਖੀ ਹੈ ਗੁਰੂ ਨਾਨਕ ਸਾਹਿਬ ਨੇ, ਜਿੱਥੇ ਜਿੱਥੇ ਵੀ ਗੁਰੂ ਨਾਨਕ ਸਾਹਿਬ ਗਏ ਨੇ ਉੱਥੇ ਕਰਮਕਾਂਡਾਂ ਦਾ ਖੰਡਨ ਕੀਤਾ।
ਹੂੰ
ਮੱਕੇ ਗਏ ਨੇ, ਉੱਥੇ ਉਹਨਾਂ ਨੇ ਕਰਮਕਾਂਡਾਂ ਦਾ ਖੰਡਨ ਕੀਤਾ, ਉਹਨਾਂ ਮੱਕਾ ਘੁਮਾਇਆ, ਭਾਈ ਗੁਰਦਾਸ ਲਿਖਿਆ ਹੈ, ਉਹ ਲੱਤਾਂ ਉਹਨਾਂ ਮੱਕਾ, ਉਹ ਮੱਕਾ ਘੁੰਮ ਗਿਆ ਤਾਂ ਉਹਨਾਂ ਦੇ ਵੀ ਉੱਥੇ ਭਰਮ ਦੂਰ ਕੀਤਾ।
ਹੂੰ
ਬਗਦਾਦ ਗਏ, ਉੱਥੋਂ ਦੇ ਕ- ਕਾਜ਼ੀਆਂ ਦਾ ਕਿਹੜਾ, ਮੁਗਲਾਂ ਦਾ ਵੱਡਿਆਂ ਕਿਹੜਾ ਪੈਗੰਬਰਾਂ ਦਾ ਦੂਰ ਕੀਤਾ, ਵਹਿਮ ਕੀਤਾ।
ਜੀ।
ਜੇ ਤੇ ਹਰਿਦੁਆਰ ਗਏ ਨੇ, ਕਾਸ਼ੀ ਕਿੱਥੇ ਵੀ ਗਏ ਨੇ ਸਾਡੇ ਗੁਰੂ ਸਾਹਿਬ, ਉੱਥੇ ਉੱਥੇ ਕਿਹੜਾ ਪਖੰਡ ਨਾਲ ਲੋਕਾਂ ਨੂੰ ਜੋੜ ਤੋੜ ਕੇ ਤੇ ਸੱਚ ਨਾਲ ਜੋੜਿਆ, ਸੱਚ ਦਾ ਰਸਤਾ ਦਿਖਾਇਆ ਹੈ।
ਹੂੰ ਹੂੰ
ਸਾਡਾ ਵੀ ਆਹੀ ਪ੍ਰਚਾਰ ਵੀ ਅਸੀਂ ਕਿੰਨਾ ਚਿਰ ਜੀਵਾਂਗੇ, ਅਸੀਂ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕਰਦੇ ਰਵਾਂਗੇ। ਹਰਨਾਮ ਸਿੰਘ ਧੁੰਮਾ ਪ੍ਰਯਾਗਰਾਜ ਜਾਵੇ, ਹਰਨਾਮ ਸਿੰਘ ਧੁੰਮਾ ਕੁੰਭ ਤੇ ਜਾਵੇ, ਉਹ ਕਦੋਂ ਬੰਦਾ ਹੀ ਉਹਨਾਂ ਦਾ ਹੈ, ਉਹਨਾਂ ਨੇ ਭਾਇਆ ਹੈ, ਉਹਨਾਂ ਨੇ ਲਿਆਂਦਾ ਹੈ, ਜੋ ਮਰਜ਼ੀ ਕਹਾਉਣ, ਉਹ ਜੋ ਮਰਜ਼ੀ ਉਹਦੇ ਬਣਾਵਣ।
ਹੂੰ ਨਹੀਂ ਪ੍ਰਧਾਨ ਸਾਹਿਬ, ਸਵਾਲ ਹੈ ਵੀ ਤੁਸੀਂ ਇਹ ਗੱਲ ਕਹਿੰਦੇ ਵੀ ਆਰਐਸਐਸ ਨੇ, ਬੀਜੇਪੀ ਨੇ, ਨਾਗਪੁਰ ਨੇ ਬਿਠਾਇਆ ਮ- ਅ, ਦਮਦਮੀ ਟਕਸਾਲ ਦੇ ਅਹੁਦੇ ਤੇ, ਲੇਕਿਨ ਫਿਰ ਪਹਿਲਾਂ ਵਿਰੋਧ ਕਿਉਂ ਨਹੀਂ ਹੋਇਆ?
ਵਿਰੋਧ ਉਦੋਂ ਸ਼ੁਰੂ ਪਹਿਲੋਂ ਤੋਂ ਸ਼ੁਰੂ ਹੋ ਗਿਆ ਹੁੰਦਾ, ਵਿਰੋਧ ਪਹਿਲੇ ਤੋਂ ਹੀ ਸ਼ੁਰੂ ਹੋ ਗਿਆ ਸੀ। ਕਿਤੋਂ ਉਦੋਂ ਉਹਨੇ ਇੱਕ ਗੁਰੂ ਸਾਹਿਬ ਦਾ ਕਿ ਗ੍ਰੰਥ ਹਿੰਦੂ ਸਾਧੂਆਂ ਨਾਲ ਜਾ ਕੇ ਉਦੋਂ ਵੀ ਪਹਿਲੋਂ ਜਾਂਦਾ ਰਿਹਾ, ਹੁਣ ਨਹੀਂ ਕਿ ਪਹਿਲੋਂ ਜਾਂਦਾ, ਪਹਿਲੇ ਕਦੋਂ ਕਦੋਂ ਸਮੇਂ ਸਮੇਂ ਤੇ ਵਿਰੋਧ ਹੋਇਆ।
ਜੀ। ਜੀ।
ਜਦੋਂ ਵੀ ਉਹਨੇ ਕੋਈ ਗਲਤ ਕੰਮ ਕੀਤਾ, ਸਮੇਂ ਸਮੇਂ ਤੇ ਉਹਦਾ ਵਿਰੋਧ ਕਰਦੇ ਹੀ ਰਹੇ ਨੇ।
ਹੂੰ
ਕਿਹੜੇ ਟਕਸਾਲ ਦੇ ਸਿੰਘ ਹੈਗੇ ਨੇ, ਕਿਹੜੇ ਜੁੜੇ ਹੋਏ ਸੀ ਸੰਤ ਜਰਨੈਲ ਸਿੰਘ ਜਾਂ ਬਾਬਾ ਠਾਕਰ ਸਿੰਘ ਨਾਲ, ਗਿਆਨੀ ਗੁਰਬਚਨ ਸਿੰਘ ਨਾਲ, ਜਾਂ ਕਿਹੜੀ ਉਹਨਾਂ ਦੀ ਪਰੰਪਰਾ ਜੁੜੇ ਹੋਏ ਸੀ, ਉਹ ਸ਼ੁਰੂ ਤੋਂ ਹੀ ਵਿਰੋਧ ਕਰਨ ਲੱਗ ਗਏ।
ਜੀ। ਸੋ ਮਹਾਲਮ ਸਾਹਿਬ, ਇੱਕ ਅਖੀਰਲਾ ਸਵਾਲ ਹੈਗਾ ਵੀ ਅਮਰੀਕਾ ਦੇ ਵਿੱਚ ਇੱਕ ਸੌ ਚਾਰ ਭਾਰਤੀ ਵਾਪਸੀ ਆਉਂਦੇ ਨੇ, ਉਹ ਜਹਾਜ਼ ਜਿਹੜਾ ਹੈਗਾ ਅਮਰੀਕਾ ਦਾ ਆਰਮੀ ਦਾ, ਦਿੱਲੀ ਦੇ ਵਿੱਚ ਨਹੀਂ ਤਾਰਿਆ ਜਾਂਦਾ, ਲੇਕਿਨ ਅੰਮ੍ਰਿਤਸਰ ਦੇ ਵਿੱਚ ਤਾਰਨ ਦੀ ਕੀ ਸਾਜ਼ਿਸ਼ ਹੈਗੀ ਪਿੱਛੇ?
ਵੇਖੋ ਨਾ, ਕਿਹੜੇ ਜਹਾਜ਼ ਕਿਹੜੇ ਗੈਰ ਕਾਨੂੰਨੀ ਨਾਲ ਕਦੋਂ ਇੱਥੇ ਸਰਕਾਰਾਂ ਕੋਈ ਬੱਚਿਆਂ ਨੂੰ ਰੋਜ਼ਗਾਰ ਨਹੀਂ ਦਿੰਦੀਆਂ, ਇੱਥੇ ਕੋਈ ਕੰਮ ਨਹੀਂ ਦਿੰਦੀਆਂ, ਇੱਥੇ ਕਿਸੇ ਤਰ੍ਹਾਂ ਦੀ ਨੌਕਰੀਆਂ ਨਹੀਂ, ਇੱਥੇ ਭ੍ਰਿਸ਼ਟਾਚਾਰ ਆਪਦੇ ਕਿਹੜੇ ਕੋਈ ਵੀ ਕਰਪਟ ਨਾਲ ਕੰਮ ਹੁੰਦੇ ਤੇ ਬੱਚੇ ਬਾਹਰ ਨੂੰ ਭੱਜਦੇ ਆ ਵਿਚਾਰੇ, ਆਪਣੇ ਪੈਸੇ ਲਾਉਂਦੇ ਆ, ਮਿਹਨਤਾਂ ਕਰਦੇ ਆ।
ਜੀ। ਹੂੰ ਹੂੰ ਹੂੰ
ਜਦੋਂ ਉਹਨਾਂ ਦੇ ਉੱਥੇ ਕੋਈ ਵਿਰੋਧ ਹੋਇਆ, ਕਿਵੇਂ ਆਪਣੇ ਪੰਜਾਬ 'ਚ ਇੱਥੇ ਆਪਾਂ ਕਹਿੰਦੇ ਆ ਵੀ ਪ੍ਰਵਾਸੀ ਬਿਹਾਰ ਦੇ ਭਾਵੇਂ ਭਈਏ ਆਏ ਨੇ, ਯੂਪੀ ਦੇ ਆਏ ਨੇ, ਆਪਾਂ ਵਿਰੋਧ ਕਰ ਰਹੇ ਨਾ ਪੰਜਾਬ ਦੇ, ਸਾਡਾ ਰੋਜ਼ਗਾਰ ਖੋਇਆ ਜਾ ਰਿਹਾ ਹੈ।
ਹੂੰ
ਐਵੇਂ ਉੱਥੇ ਗਲਤ ਤਰੀਕੇ ਨਾਲ ਲੋਕੀ ਐਂਟਰ ਹੋ ਕੇ ਬਾਹਲੇ ਪੰਜਾਬੀ ਦਾ ਥੋੜ੍ਹੇ ਸੀ, ਬਾਹਲੇ ਬਾਹਰ ਦੇ ਸਟੇਟਾਂ ਦੇ ਸੀ।
ਹੂੰ
ਤੇ ਉਹ ਕਦੋਂ ਇਹ ਤਾਂ ਜਵਾਬ ਹੁਣ ਕਿਹੜਾ ਮੋਦੀ ਦੇਵੇ ਨਾ, ਇਹ ਜਵਾਬ ਵੀ ਕਿਹੜਾ ਇੱਕ ਹਵਾਈ ਆਪਣਾ ਆਰਮੀ ਦਾ ਜਹਾਜ਼ ਆਇਆ ਹੈ, ਇਹਦਾ ਜਵਾਬ ਸਰਕਾਰ ਨੂੰ ਦੇਣਾ ਚਾਹੀਦਾ।
ਹੂੰ ਨਹੀਂ, ਇਹ ਜਹਾਜ਼ ਆਇਆ ਆਰਮੀ ਦਾ ਅਮਰੀਕਾ ਦਾ, ਦਿੱਲੀ ਵਿੱਚ ਕਿਉਂ ਨਹੀਂ ਤਾਰਿਆ ਗਿਆ, ਪੰਜਾਬ ਵਿੱਚ ਕਿਉਂ ਤਾਰਿਆ?
ਵੇਖੋ, ਪੰਜਾਬ ਵਿੱਚ ਤਾਂ ਕਿਹੜਾ ਹੈਗਾ ਨਾ ਬਾਹਰ ਦੇ ਦੇਸ਼ਾਂ ਦਾ ਪ੍ਰਬੰਧ, ਤੁਸੀਂ ਕਹਿਣਾ ਵੀ ਪੰਜਾਬ ਸਰਕਾਰ ਇਹ ਹੈਗਾ ਵੀ ਸੈਂਟਰ ਦੇ ਤਹਿਤ ਇਹਦਾ ਹੁਣ ਉਹਨਾਂ ਜਹਾਜ਼ ਤਾਰਿਆ ਤਾਂ ਰਹਿੰਦੇ, ਜੇ ਇਹਦਾ ਜਵਾਬ ਦੇਵੇ ਮੋਦੀ।
ਹੂੰ ਹੂੰ ਨਹੀਂ, ਪਿੱਛੇ ਕੋਈ ਸਾਜ਼ਿਸ਼ ਸੀ?
ਸਾਜ਼ਿਸ਼ ਇਹਦੇ ਵਿੱਚ ਕੀ ਹੋ ਸਕਦੀ? ਸਾਜ਼ਿਸ਼ ਤਾਂ ਇਹਦੇ ਵਿੱਚ ਕਾਹਦੀ ਹੋ ਸਕਦੀ? ਸਾਜ਼ਿਸ਼ ਤਾਂ ਉਹ ਉਹਨਾਂ ਆਪਦੇ ਨਹੀਂ ਆਪਣੇ ਦੇਸ਼ 'ਚ ਆਪਦਾ ਬੰਦਾ ਰੱਖਣਾ ਚਾਹੁੰਦੇ, ਕਿ ਮੈਂ ਤਾਂ ਉਹਨਾਂ ਨੂੰ ਰੱਖਣਾ ਨਹੀਂ ਚਾਹੁੰਦਾ ਬੰਦੇ ਨੂੰ, ਕਹਿੰਦਾ ਸਾਰੇ ਬੰਦਾ।
ਨਹੀਂ, ਜਿਵੇਂ ਤੁਹਾਨੂੰ ਐ ਨਹੀਂ ਲੱਗਦਾ ਸਿੱਖ ਕੌਮ ਨੂੰ ਨੀਚ ਦਿਖਾਉਣਾ?
ਇਹਦੇ ਸਿੱਖਾਂ ਦੇ ਨੀਚ ਵਿਖਾਉਣ ਦੀ ਕੋਈ ਗੱਲ ਨਹੀਂ, ਕਿ ਉਹਨਾਂ ਸਾਰੇ ਸਿੱਖ ਬੰਦੇ, ਸਿੱਖਾਂ ਦੇ ਬੰਦੇ ਸਾਰੇ ਅਠਾਰਾਂ ਨੂੰ ਹੀ, ਬਾਕੀ ਬਾਹਰ ਦੇ।
ਨਹੀਂ, ਜਿਵੇਂ ਜਿਵੇਂ ਜੰਜੀਰਾਂ ਪਾ ਕੇ ਪੰਜਾਬੀਆਂ ਨੂੰ ਜੰਜੀਰਾਂ ਪਾ ਕੇ ਪਹਿਲੀ ਵਾਰੀ ਕਹਿੰਦੇ ਵੀ ਦੁਨੀਆ 'ਚ ਪਹਿਲੀ ਵਾਰੀ ਹੋਇਆ ਜੰਜੀਰਾਂ ਪਾ ਕੇ ਵਾਪਸੀ ਭੇਜਿਆ।
ਵੇਖੋ, ਮੈਂ ਪੰਜਾਬ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕਿਹੜੇ ਗਲਤ ਤਰੀਕਿਆਂ ਉੱਥੇ ਦੁਬਾਰਾ ਟੱਪ ਕੇ ਜਾ ਰਹੇ ਇਹਨਾਂ ਨਾਲ ਬੰਦ ਕਰ ਦੇਣਾ, ਨਾ ਜਾਣ।
ਜੀ ਜੀ। ਹੂੰ
ਜਦੋਂ ਆਪਾਂ ਗਏ ਗਲਤ ਤਰੀਕੇ ਨਾਲ ਹੋਏ ਆ। ਹੁਣ ਅੱਜ ਖਬਰ ਚੱਲਦੀ ਵੀ ਇੱਕ ਨਾਨਕਸਰ ਬਲਿੰਦਰ ਸਿੰਘ ਬਾਬੇ ਨੇ ਕੋਈ ਕੋਈ ਤਰਸੇਮ ਸਿੰਘ ਨਾਂ ਦਾ ਆਪਦਾ ਪਾਸਪੋਰਟ ਲੈ ਕੇ ਉਹਨੂੰ ਬਾਹਰ ਭੇਜਿਆ, ਉਹ ਕੈਨੇਡਾ 'ਚ ਬੰਦਾ ਵਸ ਰਿਹਾ।
ਹੂੰ ਹੂੰ
ਪਾਸਪੋਰਟ ਉੱਥੋਂ ਕੋਈ ਰਾਗੀ ਦਾ ਹੈ।
ਜੀ।
ਤੇ ਇੱਕ ਦੋ ਸਾਰੇ ਬਾਬੇ ਵੀ ਗਲਤ ਕੰਮਾਂ ਤੇ ਹੋਏ ਹੋਏ ਨੇ, ਤੇ ਜਿੰਨੇ ਆ ਸਾਰੇ ਟਰੈਵਲ ਏਜੰਟ ਉਹ ਵੀ ਗਲਤ ਤਰੀਕੇ ਨਾਲ ਬੰਦੇ ਬਾਹਰ ਭੇਜ ਰਹੇ ਨੇ ਪੈਸੇ ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਰੁਪਏ ਲੈ ਕੇ।
ਹੂੰ ਹੂੰ
ਤੇ ਫਿਰ ਉਹ ਅਗਲੀ ਸਰਕਾਰ ਦੀ ਉਹਨਾਂ ਦੀ ਮਰਜ਼ੀ, ਉਹਨਾਂ ਦੀ ਕੋਈ ਏਡੀ ਵੱਡੀ ਮੈਂ ਇਹ ਗੱਲ ਨੂੰ ਨਹੀਂ ਮੁੱਦਾ ਬਣਾਉਂਦਾ ਵੀ ਇੱਥੇ ਐਂ ਹੋ ਗਿਆ, ਉਹ ਮੈਂ ਨਹੀਂ ਗੱਲ ਕਰਦਾ, ਉਹ ਗੱਲ ਮੈਂ ਨਹੀਂ ਇੱਕ ਜਗ੍ਹਾ।
ਸੋ ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਜਿਸ ਤਰ੍ਹਾਂ ਅਸੀਂ ਸਾਰੇ ਧ- ਧਰਮਾਂ ਦਾ ਸਤਿਕਾਰ ਕਰਦੇ ਹਾਂ, ਭਾਵੇਂ ਹਿੰਦੂ ਧਰਮ ਹੈ, ਭਾਵੇਂ ਮੁਸਲਮਾਨ ਧਰਮ ਹੈ। ਸੋ ਪ੍ਰਧਾਨ ਮਹਾਲਮ ਸਾਹਿਬ ਨੇ ਗੱਲ ਕੀਤੀ ਹੈ, ਜਿਵੇਂ ਮਹਾਕੁੰਭ ਤੇ ਹਰਨਾਮ ਸਿੰਘ ਧੁੰਮਾ ਜੀ ਪਹੁੰਚੇ ਸੀਗੇ, ਕਹਿੰਦੇ ਵੀ ਸਿੱਖ ਮਰਿਆਦਾ ਦੇ ਵਿੱਚ, ਸਿੱਖ ਸਿਧਾਂਤਾਂ ਦੇ ਵਿੱਚ ਜਾਣਾ ਬਹੁਤ ਹੀ ਗਲਤ ਹੈ। ਸੋ ਤੁਸੀਂ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਪ੍ਰਧਾਨ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ।
ਨਿਸ਼ਾਨ ਸਿੰਘ, ਬਹੁਤ ਤੁਹਾਡੇ ਚੈਨਲ ਦਾ ਧੰਨਵਾਦ, ਤੁਹਾਡੇ ਸਾਰੀ ਟੀਮ ਦਾ ਧੰਨਵਾਦ ਜੀ। ਨਿਸ਼ਾਨ ਸਿੰਘ, ਤੁਸੀਂ ਸਾਡੀ ਆਵਾਜ਼, ਦੁਨੀਆ ਦੀ ਆਵਾਜ਼ ਦੁਨੀਆ ਤੇ ਪਹੁੰਚਾਈ ਆ, ਤੁਹਾਡਾ ਦਿਲ ਦੀ ਗਹਿਰਾਈਆਂ ਧੰਨਵਾਦ ਜੀ।
ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।